ਕਰ ਲਈ ਜੀ ਸ਼ੁਰੂ ਆ ਮੇਰਾ ਨਿਵੇਦਨ ਹੈ ਆਦਰਨੀਏ ਕਾਕਾ ਸਿੰਘ ਕੋਟੜਾ ਜੀ ਉਹ ਇੱਕ ਵਾਰ ਸਖਸ਼ੀਮੇ ਬਾਤ ਕਰਦੇ ਪੱਤਰਕਾਰ ਸਾਥੀਓ ਸਭ ਤੋਂ ਪਹਿਲਾਂ ਫਤੇ ਬਲਾਈਏ ਬੈ ਦੂਜੀ ਕਾ ਖਾਨ ਸਾਹਿਬ ਜੀ ਬੈਟਰੀ ਜੀ ਦੇ ਪਤੇ ਲੰਮੇ ਸਮੇਂ ਤੋਂ ਜਿਹੜੀ ਸਾਡੀ ਲਗਭਗ 2 ਵਜੇ ਤੋਂ ਲੈ ਕੇ 3-4 ਗੇੜ ਦੀਆਂ ਮੀਟਿੰਗਾਂ ਚੱਲੀਆਂ ਨੇ ਸਾਡੇ ਦੋਨੇ ਫੋਰਮਾਂ ਦੇ ਆਗੂ ਸੀ ਤਾਂ ਉਹ ਜਿਹੜਾ ਆਪਾਂ ਨੂੰ ਲੈਟਰ ਹੈ ਉਹ 스테ਜ ਤੇ ਆ ਕੇ ਜਿਹੜੇ ਅਧਿਕਾਰੀ ਆਪਾਂ ਨੂੰ ਦੇ ਗਏ ਆ ਇਹਦੇ ਇੱਕ ਥੱਲੇ ਲੈਣ ਲਿਖੀ ਹੋਈ ਹੈ ਭਈ ਡੱਲੇਵਾਲ ਸਾਹਿਬ ਨੂੰ ਅਪੀਲ ਕਰਦੇ ਆ ਉਸ ਫੀਲ ਤੇ ਜਿਹੜਾ ਲੈਟਰ ਆਪਾਂ ਨੂੰ ਮਿਲ ਗਿਆ ਲੈਟਰ ਆਪਾਂ ਲੈ ਲਿਆ ਇਹਹੀ ਲੈਟਰ ਅਸੀਂ ਡੱਲੇਵਾਲ ਸਾਹਿਬ ਕੋਲੇ ਲੈ ਕੇ ਫੀਲ ਬੇਨਤੀ ਕਰਨੀ ਹੈ ਉਹ ਜੋ ਉਹਨਾਂ ਨੇ ਹਾਂ ਭਰੀਆ ਕਿ ਨਾ ਭਰੀ ਉਹ 10 ਮਿੰਟਾਂ ਨੂੰ ਆਪਾਂ ਬਾਹਰ ਆ ਕੇ মিডিਆ ਦੇ ਵਿੱਚ ਉਹ ਸਾਰੀ ਗੱਲ ਢੱਲੇਵਾਲ ਸਾਹਿਬ ਇਸ ਤੇ ਕੀ ਕਹਿੰਦੇ ਨੇ ਅਸੀਂ ਕੋਸ਼ਿਸ਼ ਇਹੀ ਕਰਾਂਗੇ ਸਾਰਿਆਂ ਤੋਂ ਜਿਹੜੀ ਸਾਡੇ ਵਰਕਰਾਂ ਤੋਂ ਪੂਰੇ ਲੋਕਾਂ ਤੋਂ ਪੂਰੇ ਭਾਰਤ ਦੇ ਕਿਸਾਨਾਂ ਤੋਂ ਸਹਿਮਤੀ ਬਣਾਉਣ ਦੀ ਅਸੀਂ ਪੇਲ ਕੀਤੀ ਹੈ ਅਸੀਂ ਹੁਣ ਵੀ ਕਹਿੰਦੇ ਆ ਕਿ ਲਾਜ਼ਮੀ ਢੱਲੇਵਾਲ ਸਾਹਿਬ ਇਸ ਪ੍ਰਵਾਨ ਪ੍ਰਵਾਨ ਕਰਨਗੇ ਇਸ ਬੇਨਤੀ ਨੂੰ ਤਾਂ ਅਸੀਂ ਸਾਰੇ ਫੋਰਮ ਦੇ ਜਿਹੜੇ ਆਗੂ ਹੈ ਇਹੀ ਲੈਟਰ ਹੋਣਾ ਅੱਲੇਬਾਲ ਸਾਹਿਬ ਕੋਲੇ ਲੈ ਕੇ ਉਹਨਾਂ ਨੂੰ ਅਪੀਲ ਕਰਾਂਗੇ ਕਿ 24 ਤਰੀਕ ਜਿਹੜਾ 14 14 ਫਰਵਰੀ ਬਹੁਤ ਦੂਰ ਹੈ ਉਹਨਾਂ ਚਰ ਆਪਾਂ ਨਹੀਂ ਰਹਿ ਸਕਨੇ ਜਿਹੜੀ ਮਾੜੀ ਮੋਟੀ ਮੈਡੀਕਲ ਹੈ ਉਸ ਤੇ ਹਾਮੀ ਭਰੋ ਦੂਜੀ ਠੀਕ ਹੈ ਉਹਨਾਂ ਨੇ ਕਿਹਾ ਵੀ ਮੈਂ ਉਹਨਾਂ ਚਰ ਰੋਟੀ ਨਹੀਂ ਖਾਣੀ ਜਿੰਨਾ ਚਿਰ ਐਮਐਸਪੀ ਗਰੰਟੀ ਕਰੋ ਨਹੀਂ ਵੰਡਦਾ ਜਾਂ ਮੇਰੇ ਮਗਰੋਂ ਬਣੇ ਜਾਂ ਪਹਿਲਾਂ ਦੇ ਅਸੀਂ ਚਿੰਤਕ ਹੈ ਇਸ ਗੱਲ ਤੇ ਸਾਰੇ ਪੂਰੇ ਭਾਰਤ ਦੇ ਲੋਕ ਚਿੰਤਕ ਨੇ ਆਗੂ ਚਿੰਤਕ ਨੇ ਇਸ ਪੀਲ ਨੂੰ ਜੇ ਪ੍ਰਵਾਨਗੀ ਦੇ ਦਿੰਦੇ ਆ ਤਾਂ 5.0 ਮਿੰਟਾਂ ਦੇ ਵਿੱਚ ਆ ਕੇ ਅਸੀਂ ਇਹ ਲੈਟਰ ਤੁਹਾਡੇ ਕੋਲੇ ਸਹਿਮਤੀ ਦਾ ਪੂਰੀ ਡਿਟੇਲਡ ਮੈਂ ਹੈ ਜੋ ਪ੍ਰੈਸ ਰਿਲੀਜ਼ ਆ ਪੂਰਾ ਦਿਨ ਕੀ ਹੋਇਆ ਪ੍ਰੈਸ ਕਾਨਫਰੰਸ ਉਹ ਆ ਕੇ ਇੱਕ ਵਾਰ ਨਿਵੇਦਨ ਕਰ ਲੈ ਇੱਕ ਵਾਰ ਇਸ ਕੇ ਬਾਅਦ ਜੋ ਆਏਗਾ ਰਿਜਲਟ 10 ਮਿੰਟ ਹੋਰ ਆਪਸੇ ਨਿਵੇਦਨ ਹੈ ਸਾਫ ਜੀ ਉਹ ਡਾਲ ਦੇਗੇ ਇਹਦੇ ਵਿੱਚੋਂ ਕੱਢ ਦਿਓ ਇਹਦੇ ਵਿੱਚੋਂ